ਤੋਂ ਬਾਅਦ ਮੈਨੂੰ ਕਹਿੰਦੀ ਵੀ ਤੇਰਾ ਰਿਕਾਰਡਿੰਗ ਚੱਲ ਰਹੀ ਆ ਤੇ ਵੀ ਮੰਨ ਲਾ ਮੈਂ ਜੋ ਤੁਹਾਡੇ ਤੋਂ ਪੁੱਛੂੰਗੀ ਜੋ ਮੈਨੂੰ ਕਹਿੰਦੀ ਵੀ ਤੂੰ ਆਪਦਾ ਲਾਇਸੈਂਸ ਦੇ ਦੇ ਤੇ ਇਹਦੇ ਜਿਹੜੇ ਹੈਗੇ ਆ ਕਾਗਜ਼ ਦੇ ਦੇ, ਹਨਾ।
ਪੀ ਵੀ ਸੱਠ ਮਤਲਬ ਕਿ ਮੇਰਾ ਲਾਇਸੈਂਸ ਜਿਹੜਾ ਪੰਜਾਬ ਦਾ, ਠੀਕ ਆ, ਉਹਦਾ ਬਾਕੀ ਨੰਬਰ ਹੈ। ਤੇ ਆਹ ਜਿਹੜੀ ਇਹਦੀ ਪਲੇਟ ਸੀਗੀ, ਆਹ ਲੋਕੇਸ਼ਨ ਹੈ ਹਾਂ ਜਿਹੜੀ
ਆਹ ਇੰਡੀਆ ਵਾਲੇ ਲਾਇਸੈਂਸ ਤੇ ਦੋ ਮਹੀਨੇ ਗੱਡੀ ਚਲਾ ਸਕਦੇ। ਲੇਡੀ ਪੁਲਿਸ ਸੀਗੀ ਉਹ, ਉਹਨੇ ਮੰਨ ਲਾ ਪਿੱਛੋਂ ਅਲਾਰਮ ਮਾਰਿਆ ਦੋ ਵਾਰ, ਹਨਾ। ਤੇ ਮੈਂ ਇੱਕ ਵਾਰੀ ਇਗਨੋਰ ਕਰਦਾ, ਅਗਲੀ ਵਾਰੀ ਮਾਰਿਆ ਤੇ ਫਿਰ ਮੈਂ ਰੋਕ ਲਿਆ। ਜੇ ਚਲਾਨ ਹੁੰਦਾ ਤਾਂ ਤੁਹਾਡਾ ਹੱਥ ਸਟੀਅਰਿੰਗ ਤੇ ਹੋਣਾ ਚਾਹੀਦਾ, ਜੇ ਆਸੇ-ਪਾਸੇ ਮਾਰੋਗੇ ਤਾਂ ਉਹਨਾਂ ਨੂੰ ਹੁੰਦਾ ਵੀ ਕਈ ਵਾਰੀ ਕੋਈ ਬੰਦਾ ਹਮਲਾ ਨਾ ਕਰ ਦੇ। ਸੋ ਸਟੀਅਰਿੰਗ ਤੇ ਹੱਥ ਆਪਾਂ ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਸੀ, ਮੈਂ ਰੱਖ ਲਿਆ ਨਾ। ਆਪਾਂ ਮੰਨਦੇ ਨਹੀਂ ਕਿ ਹਨਾ। ਤੇ ਆਹ ਲਾਇਸੈਂਸ ਨਹੀਂ, ਆਹ ਲਾਇਸੈਂਸ ਤੇ ਮੰਨ ਲਓ ਆਪਾਂ ਕਹੀਏ ਪੂਰੀ ਦੀ ਪੂਰੀ ਜਿਹੜੀ ਇਹ ਗੱਡੀ ਚਲਾਈ ਹੋਈ ਹੈ। ਕੈਨੇਡਾ ਜਾ ਕੇ ਤੁਸੀਂ ਆਪਦੇ ਇੰਡੀਅਨ ਲਾਇਸੈਂਸ ਤੇ ਡਰਾਈਵਿੰਗ ਕਰ ਸਕਦੇ ਹੋ ਤੇ ਇਹਦਾ ਮੈਂ ਤਜਰਬਾ ਅੱਜ ਕਰ ਲਿਆ। ਭਾਵੇਂ ਆਪਣਾ ਚਲਾਨ ਕੱਟਿਆ ਗਿਆ, ਪਰ ਇੱਕ ਗੱਲ ਦਾ ਐਕਸਪੈਰੀਮੈਂਟ ਹੋ ਗਿਆ ਵੀ ਭਾਈ ਹਾਂ, ਇੰਡੀਆ ਦੇ ਜਿਹੜਾ ਡਰਾਈਵਿੰਗ ਜਿਹੜਾ ਲਾਇਸੈਂਸ ਤੇ ਇੱਥੇ ਤੁਸੀਂ ਚਲਾ ਸਕਦੇ ਹੋ। ਮੈਂ ਵੈਸੇ ਪਹਿਲਾਂ ਸਰਚ ਕੀਤਾ ਸੀ, ਦੋ ਮਹੀਨੇ ਜਿਹੜਾ ਹੈਗਾ ਉਹ ਤੇ ਆਉਂਦਾ ਹੈ ਨਾ, ਤਾਂ ਮੈਂ ਕਿਹਾ ਵੀ ਚਲਾ ਲਈਏ। ਸੋ ਅੱਜ ਮੈਂ ਕਾਰ ਲੈ ਕੇ ਨਿਕਲਿਆ, ਤੁਹਾਨੂੰ ਦੱਸਾਂ, ਤੇ ਇਹਦਾ ਚਲਾਨ ਹੋ ਗਿਆ, ਠੀਕ ਹੈ। ਚਲਾਨ ਦਾ ਕਾਰਨ ਮੇਰੀ ਡਰਾਈਵਿੰਗ ਨਹੀਂ ਸੀ ਅਸਲ ਦੇ ਵਿੱਚ, ਠੀਕ ਆ। ਪਿੱਛੋਂ ਮੰਨ ਲਾ ਕਾਪ ਆਏ ਹਨਾ, ਲੇਡੀ ਪੁਲਿਸ ਸੀਗੀ ਉਹ, ਉਹਨੇ ਮੰਨ ਲਾ ਪਿੱਛੋਂ ਅਲਾਰਮ ਮਾਰਿਆ ਦੋ ਵਾਰ, ਹਨਾ। ਤੇ ਮੈਂ ਇੱਕ ਵਾਰੀ ਇਗਨੋਰ ਕਰਦਾ, ਅਗਲੀ ਵਾਰੀ ਮਾਰਿਆ ਤੇ ਫਿਰ ਮੈਂ ਰੋਕ ਲਿਆ। ਅਸਲ ਦੇ ਵਿੱਚ ਜਿਹੜਾ ਹੈਗਾ ਇੱਥੇ ਸਭ ਤੋਂ ਵੱਡੀ ਗੱਲ, ਜੇ ਚਲਾਨ ਹੁੰਦਾ ਤਾਂ ਤੁਹਾਡਾ ਹੱਥ ਸਟੀਅਰਿੰਗ ਤੇ ਹੋਣਾ ਚਾਹੀਦਾ, ਜੇ ਆਸੇ-ਪਾਸੇ ਮਾਰੋਗੇ ਤਾਂ ਉਹਨਾਂ ਨੂੰ ਹੁੰਦਾ ਵੀ ਕਈ ਵਾਰੀ ਕੋਈ ਬੰਦਾ ਹਮਲਾ ਨਾ ਕਰ ਦੇ। ਸੋ ਸਟੀਅਰਿੰਗ ਤੇ ਹੱਥ ਆਪਾਂ ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਸੀ, ਮੈਂ ਰੱਖ ਲਿਆ ਨਾ। ਤੇ ਤੁਹਾਨੂੰ ਮੈਂ ਦੱਸਦਾ ਵੀ ਚਲਾਨ ਕਿੰਨੇ ਦਾ ਹੋਇਆ ਤੇ ਕਿਵੇਂ ਵੀ ਹੋਇਆ, ਉਹ ਵੀ ਤੁਹਾਨੂੰ ਸਮਝਾਉਣਾ, ਠੀਕ ਆ। ਮੈਂ ਤੇ ਬਾਈ ਆਇਆ ਸੀ, ਚਲ ਮੈਂ ਚਲਾਈ ਜਾਂਦਾ ਸੀਗਾ ਤੇ ਫਿਰ ਭੁਗਤਣਾ ਹੀ ਮੈਨੂੰ ਹੀ ਪੈਣਾ ਸੀਗਾ। ਸੋ ਇੱਥੇ ਵੈਸੇ ਇਹ ਹੁੰਦਾ ਵੀ ਇੰਸ਼ੋਰੈਂਸ ਬਹੁਤ ਹੁੰਦਾ, ਕੋਈ ਬੰਦਾ ਨਵੇਂ ਨੂੰ ਗੱਡੀ ਨਹੀਂ ਦਿੰਦਾ। ਚਲ ਆਪਣੇ ਭਰਾ ਉਹਨੇ ਮੇਰਾ ਜਿਹੜਾ ਵਿਸ਼ਵਾਸ ਜਤਾਇਆ ਤੇ ਫਿਰ ਮੈਂ ਜਿਹੜਾ ਹੈਗਾ ਅੱਜ ਇੱਕ ਜਿਹੜੀ ਵੱਡੀ ਗੱਲ ਕੀਤੀ। ਵੱਡੀ ਹੁਣ ਕੀ ਹੋਇਆ ਅਸਲ ਦੇ ਵਿੱਚ, ਜਿਹੜਾ ਕੋਈ ਮੈਂ ਲਾਈਟ ਨਹੀਂ ਜੰਪ ਕੀਤੀ ਸੀ ਜਾਂ ਕੁਝ ਹੋਰ ਨਹੀਂ ਸੀ, ਅਸਲ ਦੇ ਵਿੱਚ ਇਹਦੇ ਮੂਹਰੇ ਨਾ ਨੰਬਰ ਪਲੇਟ ਹੈ ਨਹੀਂ ਸੀ, ਠੀਕ ਆ। ਤੁਸੀਂ ਦੇਖ ਸਕਦੇ ਹੋ ਵੀ ਕਾਰ ਦੇ ਮੂਹਰੇ ਨੰਬਰ ਪਲੇਟ ਨਹੀਂ, ਪਿਛਲੇ ਨੰਬਰ ਪਲੇਟ ਸੀ। ਤਾਂ ਉਹਨੇ ਮੈਨੂੰ ਆ ਕੇ ਦੱਸਿਆ ਵੀ ਤੂੰ ਰੋਕਿਆ ਕਿਉਂ ਨਹੀਂਗਾ, ਠੀਕ ਹੈ। ਤਾਂ ਮੈਂ ਕਿਹਾ ਵੀ ਮੈਨੂੰ ਪਤਾ ਨਹੀਂ ਲੱਗਿਆ, ਮੈਂ ਸੀਗਾ ਮੇਰਾ ਧਿਆਨ ਸਾਰਾ ਕੰਸੰਟਰੇਸ਼ਨ ਮੇਰੀ ਜਿਹੜੀ ਸੀਗੀ ਚਲਾਉਣ 'ਚ ਸੀਗੀ, ਹਨਾ। ਤਾਂ ਉਹਨੇ ਜਦੋਂ ਕਹਿੰਦੀ ਵੀ ਉਹ ਤੋਂ ਬਾਅਦ ਮੈਨੂੰ ਕਹਿੰਦੀ ਵੀ ਤੇਰਾ ਰਿਕਾਰਡਿੰਗ ਚੱਲ ਰਹੀ ਆ ਤੇ ਵੀ ਮੰਨ ਲਾ ਮੈਂ ਜੋ ਤੁਹਾਡੇ ਤੋਂ ਪੁੱਛੂੰਗੀ ਜੋ, ਮੈਨੂੰ ਕਹਿੰਦੀ ਵੀ ਤੂੰ ਆਪਦਾ ਲਾਇਸੈਂਸ ਦੇ ਦੇ ਤੇ ਇਹਦੇ ਜਿਹੜੇ ਹੈਗੇ ਆ ਕਾਗਜ਼ ਦੇ ਦੇ, ਹਨਾ। ਤੇ ਮੈਂ ਆਪਦਾ ਲਾਇਸੈਂਸ ਦੇਤਾ, ਇਹਦੇ ਕਾਗਜ਼ ਦੇ ਤੇ ਉਹ ਕੀ ਗਈ, ਉਹ ਪਿੱਛੇ ਜਾ ਵੜੀ ਆਪਦੀ ਗੱਡੀ 'ਚ, ਠੀਕ ਆ। ਕਹਿੰਦੀ ਵੇਟ ਕਰ, ਤੇ ਮੈਂ ਜਦੋਂ ਵੇਟ ਕੀਤੀ ਤੇ ਮੈਂ ਕਿਹਾ ਵੀ ਚੱਲ ਕੋਈ ਚੱਕਰ ਨਹੀਂਗਾ, ਠੀਕ ਆ। ਤੇ ਉਦੋਂ ਬਾਅਦ ਉਹਨੇ ਜਿਹੜਾ ਮੈਨੂੰ ਇੱਕ ਚੀਜ਼ ਦਿੱਤੀ ਕੱਢ ਕੇ, ਉਹ ਮੈਂ ਤੁਹਾਨੂੰ ਦਿਖਾਉਣਾ, ਠੀਕ ਆ, ਕਈਆਂ ਨੂੰ ਲੱਗਣਾ। ਤੇ ਕੀ ਚੀਜ਼ ਹੈਗੀ ਸੀ, ਇੱਕ ਮਿੰਟ, ਮਤਲਬ ਕਈਆਂ ਨੇ ਯਕੀਨ ਨਹੀਂ ਕਰਨਾ ਵੀ ਵਾਕਈ ਹੋਇਆ, ਠੀਕ ਆ। ਸੋ ਅਗਲੀ ਚੀਜ਼ ਮੈਂ ਤੁਹਾਨੂੰ ਆਪ ਹੀ ਦਿਖਾ ਦੇਣਾ ਆਪਦੇ ਹੱਥ ਨਾਲ, ਠੀਕ ਆ। ਆਹਾ ਜਿਹੜਾ ਮੇਰਾ ਚਲਾਨ ਹੋਇਆ ਅੱਜ ਟ੍ਰੈਫਿਕ, ਅੱਜ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਤਿੰਨ ਵੱਜ ਕੇ ਪੈਂਤੀ ਮਿੰਟ ਤੇ, ਠੀਕ ਹੈ। ਉਹਦਾ ਮੇਰਾ ਕੋਈ ਕਸੂਰ ਨਹੀਂ ਸੀ, ਉਹਦਾ ਕਾਰਨ ਸੀ ਆ ਦੇਖੋ, drive motor vehicle fail to display two plates, ਮਤਲਬ ਕਿ ਇਹਦੀ ਪਿਛਲੀ ਪਲੇਟ ਤਾਂ ਹੈਗੀ, ਇਹਦੇ ਅੱਗੇ ਪਲੇਟ ਨਹੀਂ ਹੈਗੀ, ਹਨਾ। ਉਹ ਤੋਂ ਬਾਅਦ ਆ ਮੇਰਾ ਡਰਾਈਵ
ਲਾਇਸੈਂਸ ਨੰਬਰ ਆ, ਚਲੋ ਮੈਂ ਅੱਧਾ ਕੁ ਲੁਕੋ ਲੈਣਾ, ਆ ਕਈਆਂ ਨੇ ਯਕੀਨ ਨਹੀਂ ਕਰਨਾ, ਮੈਂ ਤਾਂ ਕਰਕੇ ਅੱਧੇ ਕੁ ਅੱਖਰ ਦਿਖਾ ਦਿੰਦਾ। ਜਿਵੇਂ ਆਹ ਦੇਖ ਪੀ ਵੀ ਸੱਠ, ਮਤਲਬ ਕਿ ਮੇਰਾ ਲਾਇਸੈਂਸ ਜਿਹੜਾ ਪੰਜਾਬ ਦਾ, ਠੀਕ ਆ, ਉਹਦਾ ਬਾਕੀ ਨੰਬਰ ਹੈ। ਤੇ ਆਹ ਜਿਹੜੀ ਇਹਦੀ ਪਲੇਟ ਸੀਗੀ, ਆਹ ਲੋਕੇਸ਼ਨ ਹੈ ਆਹ ਜਿਹੜੀ, ਇੱਕ ਮੈਂ ਤੁਹਾਨੂੰ ਦਿਖਾਵਾਂ, ਚਲੋ ਇੱਕ ਸੈਕਿੰਡ ਯਾਰ। ਆਹ ਲੋਕੇਸ਼ਨ ਅੱਜ ਜਿੱਥੇ ਹੋਇਆ, ਆਹ ਪਤਾ ਨਹੀਂ ਕਿਹੜੀ ਰੋਡ ਆ, ਉਹ ਆਪੇ ਪੜ੍ਹ ਲਿਓ, ਠੀਕ ਆ। ਕਿਹਨੇ ਕੱਟਿਆ ਉਹ ਚਲੋ ਅਫਸਰ ਦਾ ਜਿਹੜਾ ਹੈਗਾ ਬੈਚ ਨੰਬਰ ਨਹੀਂ ਛੱਡਦੇ, ਤੇ ਆਪਾਂ ਆਹ ਦਿਖਾ ਦਿੰਨੇ ਆ ਜਿੰਨੀ ਕੁ ਚੀਜ਼ ਦਿਖਾ ਰਿਆੜ ਹੈ ਨਾ। ਪਰ ਇਹ ਸਿਰਫ ਉਹਨੇ ਮੈਨੂੰ ਇੱਕ ਵਾਰਨਿੰਗ ਦੇ ਕੇ ਛੱਡੀ ਹੈ, ਠੀਕ ਹੈ, ਵੀ ਭਾਈ ਤੂੰ ਅਗਲੀ ਵਾਰੀ ਚਲਾਉਣਾ ਨਹੀਂ। ਉਸ ਤੋਂ ਬਾਅਦ ਫਿਰ ਮੈਂ ਇਹਦਾ ਜਿਹੜਾ ਹੈਗਾ ਇੱਕ ਸੋਲੂਸ਼ਨ ਕੱਢਿਆ। ਸੋਲੂਸ਼ਨ ਕੀ ਕੱਢਿਆ ਵੀ ਹੁਣ ਆਪਾਂ ਕੀ ਕਰਦੇ ਆ ਵੀ ਡਰਾਈਵਿੰਗ ਜਿਹੜੀ ਪਲੇਟ ਹੈ, ਪਹਿਲਾਂ ਇਹ ਜਿਹੜਾ ਹੈਗਾ ਆਪਾਂ ਕਹੀਏ ਪਿੱਛੇ ਪਈ ਸੀਗੀ, ਠੀਕ ਹੈ, ਤੇ ਹੁਣ ਚੱਕ ਕੇ ਜਿਹੜਾ ਹੈਗਾ ਮੈਂ ਇਹਨੂੰ ਅੱਗੇ ਰੱਖ ਲਿਆ। ਜਦੋਂ ਮੈਂ ਇਹਨੂੰ ਅੱਗੇ ਰੱਖ ਲਿਆ ਤਾਂ ਹੁਣ ਮੈਂ ਜਿਹੜਾ ਹੈਗਾ ਇਹਨੂੰ ਸਾਰੇ ਦਿਨ ਚਲਾ ਸਕਦਾ, ਠੀਕ ਹੈ। ਸੋ ਭਾਈ ਸਾਹਿਬ, ਅੱਜ ਜਿਹੜਾ ਲਾਇਸੈਂਸ ਆਪਾਂ ਕਹੀਏ ਜਿਹਨੂੰ ਆਪਾਂ ਮੰਨਦੇ ਨਹੀਂਗੇ ਹਨਾ, ਤੇ ਆਹ ਲਾਇਸੈਂਸ ਨਹੀਂ, ਆਹ ਲਾਇਸੈਂਸ ਤੇ ਮਤਲਬ ਆਪਾਂ ਕਹੀਏ ਪੂਰੀ ਦੀ ਪੂਰੀ ਜਿਹੜੀ ਇਹ ਗੱਡੀ ਚਲਾਈ ਹੋਈ ਹੈ, ਠੀਕ ਹੈ, ਜਿਹੜਾ ਨਾਲੇ ਕੋਈ ਟਰੱਕ ਦਾ ਲਾਇਸੈਂਸ ਨਹੀਂਗਾ। ਤੁਸੀਂ ਕੈਨੇਡਾ ਦੇ ਵਿੱਚ ਆ ਕੇ ਆਹ ਇੰਡੀਆ ਵਾਲੇ ਲਾਇਸੈਂਸ ਤੇ ਦੋ ਮਹੀਨੇ ਗੱਡੀ ਚਲਾ ਸਕਦੇ ਹੋ। ਇਹ ਤੁਹਾਡੇ ਵਾਸਤੇ ਬਹੁਮੁੱਲੀ ਜਾਣਕਾਰੀ ਹੈ। ਤੇ ਬਾਕੀ ਜਿਹੜਾ ਹੈਗਾ ਇਹ ਜਿਹੜਾ ਅੱਜ ਦਾ ਚਲਾਨ ਹੋਇਆ, ਚਲਾਨ ਨਹੀਂ, ਸਿਰਫ ਇੱਕ ਵਾਰਨਿੰਗ ਦੇ ਕੇ ਮੈਨੂੰ ਉਹਨਾਂ ਨੇ ਛੱਡਤਾ, ਠੀਕ ਹੈ। ਤੇ ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਭਰਾ, ਅੱਜ ਬਚੇ ਬਥੇਰੇ ਵਾਰੀ ਬਚਾਂਗੇ।